ਕੋਈ ਹੈ ਨਹੀਂ ਆ, ਪਰ ਕਾਹਦੀਆਂ ਆਵਾਜ਼ਾਂ ਜਿਹੀਆਂ ਆਉਂਦੀਆਂ?
ਲਾਲਾ, ਤੇਰੀ ਮੌਤ ਵਾਜਾਂ ਮਾਰਦੀ ਆ।
ਉਹ ਕੌਣ ਹੈ? ਉਹ ਕੌਣ ਹੈ? ਉਹ ਕੌਣ ਹੈ? ਉਹ ਭੂਤ ਆ! ਉਹ ਭੂਤ ਓਏ! ਠੰਡ ਕਾਹਦੀ ਆ? ਅੱਜ ਕੱਲ੍ਹ ਦੇ ਮੁੰਡਿਆਂ ਤੇ ਠੰਡ ਆ, ਠੰਡ ਕਾਹਦੀ ਆ? ਹੈਂ? ਵਰਜਿਸ਼ਾਂ ਕਰੋ, ਜੋਗੇ ਕਰੋ, ਠੰਡ ਕਾਹਦੀ ਆ? ਠੰਡ ਹੈ ਨਹੀਂ। ਆਹ, ਪੁਲਿਸ ਦੀ ਅਸੀਂ ਪੁਸ਼ਪਾ ਦੀ ਅਲਸੀ ਨੇ ਅੱਤ ਕਰਾਤੀ ਹੈ। ਲੈ ਵੀ ਗਰਮੀ ਗਰਮੀ ਆ ਗਈ ਆ। ਹੁਣ ਵੇਖਾਂ ਕਣਕ ਵਾਲ ਫੇਰਾ ਮਾਰ ਕੇ। ਹੈਂ, ਸਾਰਿਆਂ ਨੇ ਪਾਣੀ ਲਾ ਲਿਆ, ਮੇਰੀ ਪੈਲੀ ਰਹਿ ਗਈ ਮੰਗਤਰਾਮਾ। ਇਹਨੂੰ ਪਾਣੀ ਲਾਉਂਦੇ ਆ। ਦਿਨ ਦਾ ਨਾਗਾ ਹੋਏ ਤੇ ਸੌਖਾ ਲੱਗ ਜੂ, ਰਾਤ ਕਿੱਥੇ ਪੁਸ਼ਪਾ ਨੂੰ ਲੈ ਕੇ ਤੁਰਿਆ ਫਿਰੂੰਗਾ। ਸੁੱਕੀ ਪੈਲੀ ਪਈ ਆ। ਹੈਂ, ਗ੍ਰਿਡ ਵਾਲਿਆਂ ਨੂੰ ਫੋਨ ਕਰਕੇ ਪੁੱਛਦਾ ਜੇ ਦਿਨੇ ਬੱਤੀ ਛੱਡ ਦਿੰਦੇ। ਹੈਲੋ ਗ੍ਰਿਡ ਵਾਲੇ ਸਾਹਿਬ।
ਹਾਂਜੀ ਹਾਂਜੀ ਸਾਹਿਬ ਜੀ।
ਹਰ ਜੋਇਓ ਬੋਲਣ ਦੇ ਸਾਹਿਬ ਜੀ, ਜੋਇਓ।
ਹਾਂਜੀ ਹਾਂਜੀ ਸਾਹਿਬ ਜੀ, ਗ੍ਰਿਡ ਚੋਂ ਬੋਲਦੇ।
ਹਾਂ, ਰਜੋਇਆ ਫੀਲਡ ਤੋਂ।
ਹਾਂਜੀ ਹਾਂਜੀ ਸਾਹਿਬ ਜੀ।
ਉਹ ਗੱਲ ਏਦਾਂ ਵਾ ਵੀ ਮੈਂ ਲਾਲਾ ਮੰਗਤਰਾਮ ਬੋਲਣ ਡਿਆ।
ਹਾਂਜੀ ਹਾਂਜੀ, ਬੋਲੋ ਲਾਲਾ ਜੀ।
ਉਹ ਭਾਈ, ਮੈਂ ਲਾਉਣਾ ਆਪਣੀ ਕਣਕ ਨੂੰ ਪਾਣੀ ਤੇ ਨਾਗਾ ਤੁਸੀਂ ਕਰਤਾ ਰਾਤ ਦਾ।
ਹਾਂਜੀ ਹਾਂਜੀ।
ਉਹ ਭਾਈ, ਦਿਨ ਦਾ ਨਾਗਾ ਕਰੋ, ਮੈਂ ਪਾਣੀ ਲਾਵਾਂ। ਮੈਂ ਕਿੱਥੇ ਅੱਧੀ ਰਾਤ ਲਾ ਕੇ ਪੁਸ਼ਪਾ ਨੂੰ ਤੁਰੀ ਫਿਰੂੰਗਾ?
ਨਹੀਂ, ਇਹ ਗ੍ਰਿਡ ਸਾਡੇ ਪਿਓ ਦਾ ਥੋੜਾ ਵਾ ਵੀ ਅਸੀਂ ਦਿਨੇ ਕਰਦੇ ਜਾਂ ਰਾਤ।
ਉਹ ਲ- ਅਫਸਰੋ, ਪਿਓ ਦਾ ਤਾਂ ਰੁਪਈਆ ਪੰਜ ਸੌ ਮੇਰੇ ਕੋਲ ਲੈ ਲਿਓ, ਰਾਤ ਨੂੰ ਬਜਾਏ ਦਿਨੇ ਬੱਤੀ ਛੱਡ ਲਓ, ਤਾਂ ਤੁਹਾਡੇ ਤੁਸੀਂ ਖੁਸ਼ ਨਾਲੇ ਮੈਂ ਖੁਸ਼। ਇਦਾਂ ਕਰ ਕੁਰ ਲਈਦਾ ਹੀਦਾ ਵਾ।
ਇਹ ਕੰਮ ਨਹੀਂ ਚੱਲਦਾ ਸਾਡੇ ਮਹਿਕਮੇ 'ਚ। ਇਹ ਨਾ ਚੌਥੇ ਦਿਨ ਨਾਗਾ ਛੱਡਾਂਗੇ ਰਾਤ ਨੂੰ ਦਸ ਵਜੇ।
ਅੱਛਾ।
ਇਹ ਲਾਲਾ ਜੀ, ਦਸ ਵਜੇ ਉੱਠ ਕੇ ਤੇ ਮੋਟਰ ਚਲਾ ਲਿਓ, ਦਸ ਵਜੇ ਲਾਈਟ ਆ ਜਾਣੀ ਜੇ।
ਠੀਕ ਹੈ, ਠੀਕ ਹੈ, ਪਰ ਗੱਲ ਇਦਾਂ ਜੇ ਤੁਸੀਂ ਪ- ਰੁਪਈਆ ਚਾਰ ਪੰਜ ਸੌ ਲੈ ਕੇ ਦਿਨੇ ਛੱਡ ਦੋ ਤੇ ਮੈਂ ਦਿਨੇ ਪਾਣੀ ਲਾ ਲੂੰਗਾ, ਐਵੇਂ ਤੰਗ ਹੋਊਂਗਾ, ਨਿੱਕੇ ਨਿੱਕੇ ਮੇਰੇ ਬੱਚੇ ਆ।
ਉਹ ਨਹੀਂ ਲਾਲਾ ਜੀ, ਉਹ ਨਹੀਂ ਗੱਲ, ਪਤਾ ਕੀ ਆ, ਅਸੀਂ ਵੀ ਡਿਊਟੀ ਤੇ ਬੱਝੇ ਆ, ਅਸੀਂ ਜਦੋਂ ਪਿੱਛੋਂ ਆਰਡਰ ਹੋਇਆ ਉਦੋਂ ਛੱਡਣੀ ਆ।
ਠੀਕ ਆ, ਠੀਕ ਆ, ਚਲੋ ਛੱਡ ਦੋ ਤੇ ਮੈਂ ਨਾ ਵੀ ਅਹ, ਦਿਨ ਦਾ ਨਾਗਾ ਹੋਣਾ ਕਦੋਂ ਆ?
ਉਹ ਭਾਜੀ ਪਿੱਛੋਂ ਰਿਪੋਰਟ ਪਟਿਆਲੇ ਆਊ, ਉਸ ਹਿਸਾਬ ਨਾਲ ਕਰਾਂਗੇ। ਬਸ ਤੁਸੀਂ ਰਾਤ ਦੇ ਦਸ ਵਜੇ ਮੋਟਰ ਚਲਾ ਦਿਓ। ਚੰਗਾ, ਓਕੇ ਜੀ।
ਚੰਗਾ ਜੀ, ਓਕੇ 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 ਓਕੇ। ਇਹ ਤੇ ਪੰਗਾ ਹੀ ਪੈ ਗਿਆ ਯਾਰ, ਇਹ ਤੇ ਪੁਸ਼ਪਾ ਨੂੰ ਨਾਲ ਲੈ ਕੇ ਰਾਤ ਆਉਣਾ ਪੈਣਾ। ਇਹ ਤੇ ਮੰਨਦੇ ਨਹੀਂ ਪਤੇ। ਇੰਜ ਕਰਦੇ ਆ, ਜੱਸੀ ਵੱਲ ਜਾਣਾ, ਉਹਨਾਂ ਨੂੰ ਉਹਨਾਂ ਦਾ ਬੰਦਾ ਕੋਈ ਲੱਭ ਕੇ ਦੇ, ਰੁਪਈਆ ਚਾਰ ਪੰਜ ਸੌ ਦੇ ਕੇ ਜਿਹੜਾ ਬੱਤੀ ਵਾਲੇ ਨੂੰ ਦੇਣਾ ਵਾ ਉਹ ਸ਼ੀਰੀ ਨੂੰ ਦੇ ਦੇਣੇ ਕਿਸੇ ਨੂੰ ਪੰਜ ਸੌ ਰੁਪਈਆ ਪਾਣੀ ਦਾ, ਤੇ ਮੈਂ ਕਿਤੇ ਪੁਸ਼ਪਾ ਨੂੰ ਲੈ ਕੇ ਅੱਧੀ ਰਾਤ ਤੁਰਿਆ ਫਿਰੂੰਗਾ? ਹੈਂ, ਇਹੋ ਹੀ ਗੱਲ ਸੋਚਣੀ ਪੈਣੀ ਆ।
ਹੋਰ ਰਵੀ,
ਠੀਕ ਹੈ ਜੀ।
ਇਹ ਆਪਣੇ ਨਾ ਪਿੰਡ ਵਾਲੇ ਵੀ ਜਾਪਦੇ ਗਏ ਆ ਹਨਾ ਧਰਨੇ ਤੇ।
ਗਏ ਆ ਵੀ ਗਏ ਬਾਬਾ ਜਾਣੇ ਗਏ ਆ।
ਉਹ ਚੰਗਾ ਯਾਰ, ਜਾਣਾ ਚਾਹੀਦਾ, ਅਸੀਂ ਤੇ ਨਹੀਂ ਉਹ ਗਏ। ਚੱਲ ਵੇਖਾਂਗੇ ਜੇ ਜਾਂਦੇ ਆ ਨਾ, ਭੇਜਿਓ ਨਹੀਂ ਤੇ ਸਾਰੇ ਜਾਣੇ ਇਕੱਠੇ ਹੋ ਕੇ ਜਾਵਾਂਗੇ।
ਟਰਾਲੀ ਖੜਾਂਗੇ ਫਿਰ।
ਆਹੋ, ਕੋਈ ਨਹੀਂ, ਜਾਵਾਂਗੇ ਇਕੱਠੇ ਹੋ ਕੇ। ਕੋਈ ਨਹੀਂ, ਜਾਣਾ ਹੀ ਪੈਣਾ ਧਰਨੇ ਤੇ, ਅਸੀਂ ਵੀ ਜਾਵਾਂਗੇ।
ਉਹ ਜੱਛੇ ਹੋਣੀ ਬੈਠੇ ਜਾਪਦੇ, ਉਹਨਾਂ ਨੂੰ ਆਨਾ ਜੇ ਸ਼ੀਰੀ ਮਿਲਦਾ ਤਾਂ ਪਾਣੀ ਦਵਾ ਦੇ। ਓ ਓ ਜੱਛਾ ਓਏ, ਓ ਜੱਛਾ, ਹੋਰ ਸੁਣਾਓ, ਠੀਕ ਠਾਕ?
ਹੋਰ ਲਾਲਾ ਜੀ, ਕੀ ਹਾਲ ਜੀ? ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਪਰਿਵਾਰ ਸਭ ਠੀਕ ਆ?
ਠੀਕ ਆ, ਠੀਕ ਆ ਜੀ।
ਉਹ ਯਾਰ ਗੱਲ ਏਦਾਂ ਵਾ, ਉਹ ਪੈਲੀ ਲਾਉਣਾ ਪਾਣੀ ਤੁਸੀਂ ਸਾਰਾ ਭਰ ਲਈਆਂ, ਉਹੀ ਪਾਣੀ ਲਾਉਣਾ ਤੇ ਯਾਰ ਪੈਲੀ ਸਾਰੀ ਸੁੱਕੀ ਪਈ ਆ, ਉਹ ਰਾਤ ਦਾ ਨਾਗਾ ਹੋ ਗਿਆ ਹੈਂ।
ਹਾਂ ਹਾਂ, ਆਹੋ, ਹਾਂ ਠੀਕ ਆ, ਠੀਕ ਆ। ਤੇ ਲਾਲਾ ਰਾਤ,
ਤੇ ਤੁਸੀਂ ਇੰਜ ਕਰ, ਮੇਰੀ ਇੱਕ ਬੇਨਤੀ ਹੈ ਤੇਰੇ ਗਾੜੀ, ਮੈਂ ਪੈਸੇ ਦੇ ਦੂੰਗਾ ਨਗਦ, ਕੋਈ ਆਪਣੇ ਸੀਰੀ ਨੂੰ ਕਹਿ ਕੇ ਉਹਨੂੰ ਪਾਣੀ ਦਵਾ ਦੇ, ਰੁਪਈਆ ਚਾਰ ਪੰਜ ਸੌ ਜਿਹੜਾ ਮੇਰੇ ਕੋਲ ਲੈਣਾ ਲੈ ਲਓ।
ਹਾਂ ਹਾਂ, ਲਾਲਾ ਠੰਡ ਬੜੀ ਹੋ ਗਈ ਆ ਤੇ ਰਾਤ ਤੇ ਕਿਸੇ ਨੇ ਉੱਠਣਾ ਨਹੀਂ।
ਹੂੰ ਅੱਛਾ,
ਤੇ ਜੇ ਤੂੰ ਕਹੇ ਤਾਂ ਰੁਪਈਆ ਲੱਗੂਗਾ ਛੇ ਸੌ।
ਉਹ ਰੁਪਈਆ ਮੈਂ ਚਾਰ ਪੰਜ ਸੌ ਦੇ ਦੂੰਗਾ ਯਾਰ, ਤੂੰ ਮੇਰੀ ਪੈਲੀ ਨੂੰ ਪਾਣੀ ਲਾ ਦਿਓ,
ਹੂੰ ਠੀਕ ਆ, ਠੀਕ ਆ। ਪਾ ਪਾਣੀ ਤੇ ਲਾਲਾ ਲਾ ਦਿੰਨੇ ਆ, ਪਰ ਠੰਡ ਬੜੀ ਹੁਣ ਹੋ ਗਈ ਆ।
ਪਾਣੀ ਲਾ ਦਿਓ। ਹਾਂ,
ਤੇ ਗੱਲ ਇੱਕ ਆ ਵੀ ਅਸੀਂ ਪਾਣੀ ਤੇਰੀ ਪੈਲੀ ਨੂੰ ਲਾ ਦਾਂਗੇ, ਪਰ ਰੁਪਈਆ ਛੇ ਸੌ ਲੱਗਣਾ ਹੀ, ਰਾਤ ਠੰਡ ਬੜੀ ਆ।
ਉਹ ਛੇ ਸੌ ਵੀਰਾ ਹੁਣ ਆਪਣੀ ਪੈਲੀ ਨੂੰ ਲਾਇਆ, ਕਿੰਨੇ ਪੈਸੇ ਦਿੱਤਾ ਤੁਹਾਨੂੰ?
ਉਹ ਲਾਲਾ ਆਪ
ਆਪਣੀ ਪੈਲੀ ਨੂੰ ਲਾਇਆ ਤੇ ਆਪਣੇ ਆਂਢ ਗੁਆਂਢ ਦੀ ਵੀ ਸੋਚੀ ਹੋਈ ਦੀ ਯਾਰ।
ਉਹ ਲਾਲਾ ਆਂਢ ਗੁਆਂਢ ਦੀ ਤੇ ਸੋਚੀ ਦੀ ਆ, ਪਰ ਇੱਕ ਗੱਲ ਆ ਵੀ ਰਾਤ ਤੇਰਾ ਪਾਣੀ ਲਾ ਦਾਂਗੇ, ਬੱਤੀ ਰਾਤ ਹੀ ਆਉਣੀ ਆ।
ਹਾਂ, ਬੱਤੀ ਰਾਤ ਆਉਣੀ ਆ, ਇਸੇ ਕਰਕੇ ਮੈਂ ਨਾ ਵੀ ਨਿੱਕੇ ਨਿੱਕੇ ਨਿਆਣੇ ਕਿੱਥੇ ਪੁਸ਼ਪਾ ਨੂੰ ਲੈ ਕੇ ਫਿਰਦਾ ਰਹੂੰਗਾ ਤੇ ਨਿਆਣੇ ਰੋਂਦੇ ਰਹਿਣਗੇ, ਮੁੜ ਕੇ ਠੰਡ ਲਵਾ ਲੈਣਗੇ, ਮੈਂ ਵੀ ਠੰਡ ਲਵਾ ਕੇ ਪਾਉਂਗਾ।
ਠੀਕ ਆ ਲਾਲਾ, ਰੁਪਈਆ ਪੰਜ ਸੌ ਦੇ ਦੀ ਤੇ ਪਾਣੀ ਤੇਰਾ ਲਾ ਦਾਂਗੇ।
ਹੂੰ ਹਾਂ,
ਤੇ ਮੈਂ ਚੱਲ ਜੂੰਗਾ ਸੱਤ ਵਜੇ, ਮੈਂ ਰੋਟੀ ਪਾਣੀ ਖਾ ਕੇ ਨਾ ਤੇ ਮੈਂ ਲਾਊਂ ਪਾਣੀ।
ਤੇ ਆਪਣਾ ਬਿਸਤਰਾ ਵੀ ਉੱਥੇ ਲੈ ਜੀ।
ਮੈਂ ਬਿਸਤਰਾ ਮੈਂ ਨਾ ਰਾਤ ਉੱਥੇ ਰਹੂੰਗਾ, ਪਾਣੀ ਮੈਂ ਲਾਊਂਗਾ।
ਚੱਲ ਠੀਕ ਆ, ਬੰਬੀ ਤੇ ਤੇਰਾ ਬਿਸਤਰਾ ਤੇਰਾ ਪਿੰਡੋਂ ਲੈ ਜਾਊਂਗਾ।
ਨਹੀਂ, ਮੈਂ ਪਿੰਡੋਂ ਲੈ ਜਾਊਂਗਾ। ਹਾਂਜੀ
ਆਹ ਲੈ ਚੁੱਕ, ਪੈਸਿਆਂ ਦੀ ਨਹੀਂ ਗੱਲ, ਫੜ ਪੈਸੇ ਫੜ, ਪੈਸੇ ਫੜ। ਠੀਕ ਆ।
ਲਾਲਾ, ਹੋਰ ਡੋਡੀਆਂ ਡਾਡੀਆਂ ਵਾਲੀ ਵੀ ਦੇ ਦੇ।
ਉਹ ਡੋਡੀਆਂ ਤੈਨੂੰ ਮੈਂ ਦੁਕਾਨ ਤੋਂ ਪਾ ਕੇ ਲੈ ਜੀ ਮੇਰੀ ਤੋਂ।
ਪਾਣੀ ਲੱਗ ਗਿਆ ਤੇਰਾ ਸੀ। ਠੀਕ ਆ ਵੀ।
ਉਹ ਯਾਰ ਇੱਕ ਗੱਲ ਹੋਰ ਆ, ਉਹ ਸੱਤੇ ਦਾ ਕੁੱਤਾ ਬੜਾ ਤੰਗ ਕਰਦਾ ਯਾਰ।
ਹਾਂ, ਉਹ ਯਾਰ ਉਹਨੂੰ ਐ ਕਰੀਏ, ਉਹਦੇ ਰੁਪਈਆ ਪੰਜ ਸੌ ਲੱਗੂਗਾ, ਉਹਨੂੰ ਦਰਿਆਈ ਛੱਡ ਆਉਂਦੇ ਆ ਬਿਆਸ ਵਾਲੇ।
ਹਾਂ, ਉਹ ਯਾਰ ਛੱਡ ਕੇ ਤੇ ਆਏ ਸੀ ਕਦੇ ਭੋਮੇ, ਉਥੋਂ ਫਿਰ ਆ ਗਏ, ਮੇਰੇ ਤੋਂ ਪਹਿਲਾਂ ਘਰ ਆ ਗਿਆ ਸੀ ਉਹ।
ਹਾਂ, ਪਹਿਲਾਂ ਕੁੱਤੇ ਤੇ ਲਾਲਾ ਪਾ ਲੈਂਦੇ ਤੇ ਹੁਣ ਛੱਡ ਕੇ ਅਸੀਂ ਆਈਏ।
ਉਹ ਮੈਂ ਥੋੜਾ ਪਾਲਿਆ ਯਾਰ, ਉਹ ਸ਼ੀਰੀ ਜਾਣਾ ਸੱਤਾ ਉਹਨੇ ਪਾਲਿਆ ਈ।
ਹਾਂ, ਉਹ ਚੱਲ ਸ਼ੀਰੀ ਉਹਦਾ ਬਾਅਦ ਚ ਕਰਾਂਗੇ, ਪਹਿਲਾਂ ਪਾਣੀ ਲਾ ਲਈਏ ਤੈਨੂੰ ਵਿੱਚੇ ਕੁੱਤਿਆਂ ਦਾ ਵਿੱਚੇ।
ਚੱਲ ਠੀਕ ਆ, ਠੀਕ ਆ, ਇਲਾਜ ਕੁੱਤੇ ਦਾ ਵੀ ਕਰਨਾ ਹੀ ਆ। ਉਹ ਪੈਸੇ ਮੇਰੇ ਕੋਲ ਪੰਜ ਸੌ ਦਾ ਸੱਤ ਸੌ ਲੱਲਣੀ ਪਏ।
ਠੀਕ ਆ, ਠੀਕ ਮੈਂ ਵੀ ਲਾਲੇ ਨੇ ਵੀ। ਮੈਂ ਕਿਹਾ ਟਾਈਮ ਵੇਖੀਏ, ਟਾਈਮ ਕਿੰਨਾ ਹੋਇਆ ਵਾ। ਟਾਈਮ ਸਾਢੇ ਨੌ ਹੋ ਗਿਆ ਤੇ ਦਸ ਵਜੇ ਬੱਤੀ ਆਈ ਨਹੀਂ ਆ। ਚੱਲ ਸਿੰਘਾ ਟਾਈਮ ਨਾਲ ਹੁਣ ਚੱਲੀਏ, ਜਾ ਕੇ ਘੜੀ ਬਹਿ ਜਾਂਗੇ ਉੱਥੇ।
ਜਾ ਕੇ ਆਰਾਮ ਕਰਦੇ ਆ, ਨਾਲੇ ਘੜੀ ਸੌਂਦੇ ਆ। ਜਦੋਂ ਬੱਤੀ ਆਊਗੀ ਤੇ ਉਦੋਂ ਚਲਾ ਲਾਂਗੇ, ਮੁੜ ਕੇ ਅਸੀਂ ਸੁੱਤੇ ਰਹਿਣਾ ਵਾ। ਚੰਗਾ ਫਿਰ ਚੱਲਦਾ ਯਾਰ।
ਬੂਆ ਛੋਟਾ ਤੂੰ ਪਿਆ। ਹਾਂਜੀ ਵੀਰ ਜੀ, ਵਧੀਆ ਵਧੀਆ।
ਹਾਂ, ਕਿੱਦਾਂ ਮੁੰਡਿਆ? ਲਾਲਾ ਕਿੱਥੇ ਆ?
ਆਹ ਰੋਟੀ ਖਾ ਕੇ ਸੋ ਗਿਆ।
ਐਡੀ ਛੇਤੀ ਸੌਂ ਗਿਆ?
ਨਹੀਂ, ਉਹਦਾ ਲੰਮੇ ਪਿਆ ਟੀਵੀ ਵੇਖਣ ਡਿਆ।
ਆਵਾਜ਼ ਮਾਰੀ ਉਹਨੂੰ ਮਾੜਾ ਜੀ।
ਡਰੀਏ ਡਰੀ,
ਲਾਲਾ ਜੀ, ਜਾ ਸੱਦ ਕੇ ਲਿਆ ਜਾ ਜਾ ਉਹਦਾ।
ਮੈਂ ਅੰਦਰੋਂ ਛੱਡ ਕੇ ਲਾਉਣਾ ਵਾ।
ਇਹ ਟਾਈਮ ਨਾਲ ਸੌਂ ਜਾਂਦੇ ਆ ਲਾਲੇ ਹੈਂ, ਇਹ ਸੱਤ ਵਜੇ ਸੌਂ ਜਾਂਦੇ ਆ।
ਉਹ ਆ ਜਾਓ, ਆ ਜਾਓ, ਮੈਂ ਕੋਈ ਨਾ ਕਰੋ।
ਉਹ ਮੈਂ ਨਾ ਆ ਜਾਓ ਦੋ ਮਿੰਟ ਬਾਹਰ ਹੀ। ਓ ਹੋ ਹੋ, ਹੋਰ ਲਾਲਾ ਜੀ ਕੀ ਹਾਲ ਜੇ?
ਉਹ ਆ ਵੀ ਸਾਸਿਆ। ਹੋਰ ਠੀਕ ਠਾਕ?
ਟਾਈਮ ਨਾਲ ਹੀ ਸੌਂ ਜਾਂਦੇ ਜੇ ਹੈਂ?
ਹੋਰ ਸੋਹਣਾ ਹੀ ਆ। ਜਾ ਮੇਰਾ ਨਾ ਵੀਰ ਪਾਣੀ।
ਉਹ ਮੈਂ ਮੈਂ ਚੱਲਾਂ ਵਾਂ ਹੁਣ ਤੇ ਸਾਢੇ ਨੌ ਹੋ ਗਿਆ ਤੇ ਦਸ ਵਜੇ ਲਾਈਟ ਆਉਣੀ ਆ, ਤੇ ਮੈਂ ਫਿਰ ਹੁਣ ਜਾਵਾਂ।
ਆਹੋ। ਅੱਛਾ,
ਤੇ ਨੱਕੇ ਨੁੱਕੇ ਬੱਧੇ ਆ ਕਿ ਬੰਨਾ ਫੇ?
ਇਹ ਨੱਕੇ ਮੈਂ ਬੱਧੇ ਆ।
ਠੀਕ ਹੈ ਠੀਕ ਹੈ।
ਤੇ ਬਾਕੀ ਅਹ, ਛਾਣੀ ਕੋਈ ਪਈਆ, ਚਾਹ ਪਾਣੀ ਕੋਈ?
ਨਹੀਂ, ਚਾਹ ਪਾਣੀ ਮੈਂ ਨਾ ਟਾਈਮ ਬੜਾ ਹੋ ਗਿਆ ਵਾ।
ਤੇ ਆਪਣਾ ਨਾ ਸੰਭਾਲ ਸਮੂਲ ਸਾਰਾ ਰੱਖਿਆ ਕਰੋ ਹੋਰੀ ਸਿਹਤ ਦੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹੋ, ਤੇ ਬਿਸਤਰਾ ਬੁਸਤਰਾ ਪੂਰਾ ਲਿਆਵਾਂ।
ਮਾਸਕ ਬੜਾ, ਇਹ ਰਾਤ ਵੀ ਮਾਸਕ ਪਾਇਆ ਤੁਸੀਂ।
ਉਹ ਮਾਸਕ ਤੈਨੂੰ ਪਤਾ ਕਰੋਨੇ ਦਾ ਸਮਾਂ ਚੱਲਣ ਡਿਆ ਵਾ, ਆਪਣੀ ਸੇਫਟੀ ਆ ਜਿੰਨੀ ਰੱਖ ਲਓ।
ਠੀਕ ਹੈ ਠੀਕ ਹੈ ਠੀਕ ਹੈ। ਨਹੀਂ, ਉਹ ਤਾਂ ਠੀਕ ਹੈ ਲਾਲਾ।
ਹੁਣ ਪਤਾ ਜੱਸਾ ਆਇਆ ਤੇ ਮੈਂ ਕਿਹਾ ਮੇਰੇ ਕੋਲ ਭਰਾ ਜੱਸੇ ਕੋਈ ਬਿਮਾਰੀ ਬਮੂਰੀ ਨਾ ਲੱਗ ਜੇਗਾ ਕਿਸੇ ਨੂੰ।
ਨਹੀਂ ਨਹੀਂ, ਠੀਕ ਹੈ। ਚੰਗਾ ਲਾਲਾ ਜੀ।
ਹਾਂ, ਤੈਨੂੰ ਪਤਾ। ਤੇ ਐਸਾ ਗੱਲ ਏਦਾਂ ਵਾ, ਪਾਣੀ ਲਾ ਕੇ ਤੇ ਮੈਨੂੰ ਸਵੇਰੇ ਦੱਸ ਕੇ ਜਾਣਾ ਹੀ।
ਹੈਂ, ਠੀਕ ਹੈ। ਓਏ ਹੋਈ ਆ ਲਾਲੇ ਦੀ ਪੈਲੀ। ਚੱਲ ਆਂਦਾ ਸੀ ਲਾਲਾ ਨੱਕੇ ਨੁੱਕੇ ਲਾਏ ਆ, ਅਸੀਂ ਮੋਟਰ ਚਲਾ ਕੇ ਲੰਮੇ ਪੈਂਦੇ। ਪਾਣੀ ਦੋ ਦੂਜਾ ਲਾਉਣਾ ਜਾਪਦਾ ਹੈ ਨਾ। ਚੱਲ ਕੋਈ ਨਹੀਂ, ਅਸੀਂ ਚਲਾ ਕੇ ਤੇ ਫਿਰ ਲੰਮੇ ਪੈਂਦੇ। ਧੁੰਦ ਅੱਜ ਘੱਟ ਹੀ ਪਈ ਆ। ਲੈ ਕਰਦੇ ਆ, ਮੰਜੀ ਕੱਢੀਏ। ਮੰਜੀ ਆਂਦਾ ਤਾਂ ਹੈਗਾ ਲਾਲਾ, ਆਂਦਾ ਹੈਗੀ। ਓਹੋ, ਮੈਂ ਕਰਦੇ ਆ ਅੰਦਰ ਹੀ ਡੰਮੇ ਆ ਮੰਜਾ ਦੁਬਾਰਾ। ਇਹ ਲਾਲੇ ਨੇ ਨਜ਼ਾਰਾ ਹੀ ਵੱਧਾ ਵਾ ਤੇ ਯਾ ਗ੍ਰੇਡ ਵੀ ਲਾਲਾ ਲਾ ਕੇ ਗਿਆ ਸੀ ਓਏ। ਲਾਲੇ ਦੇ ਕੰਮ ਤਗੜੇ ਆ। ਹਮ, ਲੈ ਵੀ ਆਟੋਮੈਟਿਕ ਛੱਡਤਾ ਸ਼ੇਰਾ ਤੇ ਅਸੀਂ ਪੈਂਦੇ ਆ ਲੰਮੇ। ਕੰਬਲ ਲੈ ਆਵਾਂ ਮੈਂ। ਪੌਣੇ ਦਸ ਹੋ ਗਏ ਆ। ਹਮ, ਚੱਲ ਵੀ ਸ਼ੇਰਾ, ਪੈ ਜਾ ਲੰਮੇ ਹੁਣ।
ਉਹ ਗਿਆਰਾਂ ਵੱਜ ਗਏ, ਉਹ ਬੱਤੀ ਤੇ ਆਈ ਨਹੀਂ, ਗਿਆਰਾਂ ਵੱਜ ਗਏ ਆ। ਐਂ ਕਰਦਾ ਵਾਂ ਵੀ ਮੈਂ ਗ੍ਰਿਡ 'ਚ ਫੋਨ ਲਾਉਣਾ। ਇਹ ਲਾਲੇ ਦੇ ਵੀ ਕੰਮ ਇਦਾਂ ਦੇ ਵੀ ਪਤਾ ਨਹੀਂ ਪੁੱਛਿਆ ਵੀ ਕਿ ਨਹੀਂ ਪੁੱਛਿਆ। ਤੇ ਮੈਨੂੰ ਕਹਿੰਦਾ ਦਸ ਵਜੇ ਬੱਤੀ ਆਉਣੀ, ਟਾਈਮ ਹੈ ਸਾਢੇ ਗਿਆਰਾਂ ਹੋ ਗਏ ਆ। ਕਰਦਾ ਮੈਂ ਗ੍ਰਿਡ 'ਚ ਫੋਨ ਲਾ ਕੇ ਪੁੱਛ ਲਾਂ ਵੀ ਬੱਤੀ ਅੱਜ ਆਉਣੀ ਵੀ ਆ। ਲਓ ਜੀ, ਅੱਜ ਹੋਇਆ ਫਿੱਟ ਗਈ ਆ ਪਹਿਲਾਂ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਆਪਣੇ ਅਰਜੋਏ ਫੀਡਰ ਤੋਂ ਬੋਲਦੇ?
ਹਾਂ ਜੀ, ਹਾਂ ਜੀ, ਰਜੋਆ ਫੀਡਰ ਤੋਂ ਜੀ।
ਅਹ ਭਾਜੀ ਪਿੰਡਾਂ ਰੋੜੀ ਫੀਡਰ ਚੱਲਿਆ ਨਹੀਂ ਭਾਜੀ, ਤੁਸੀਂ ਆਂਦੇ ਸੀ ਵੀ ਦਸ ਵਜੇ ਚੱਲ ਪੈਣਾ।
ਉਹ ਤੇ ਟਾਈਮ ਅੱਜ ਰਾਤ ਦਾ ਨਾਗਾ ਸੀ, ਉਹ ਨਾ ਫਾਲਟ ਪੈ ਗਿਆ ਲਾਈਨ 'ਚ ਤੇ ਉਹ ਸਵੇਰੇ ਹੀ ਹੁਣ ਨਿਕਲੂਗਾ, ਰਾਤ ਤੇ ਬੰਦੇ ਹੁਣ ਡਿਊਟੀ ਨਹੀਂ ਹੈਗੀ।
ਠੀਕ ਹੈ ਠੀਕ ਹੈ ਭਾਜੀ, ਫੇਰ ਸਵੇਰੇ ਆਊ ਬੱਤੀ?
ਨਹੀਂ ਨਹੀਂ, ਰਾਤ ਨਹੀਂ ਆਉਣੀ ਕੋਈ ਬੱਤੀ, ਸਵੇਰੇ ਆਊਗੀ।
ਚਲੋ ਠੀਕ ਆ ਭਾਜੀ ਫਿਰ।
ਹਾਂ, ਬਸ ਸਵੇਰੇ ਲਾਇਓ ਤੁਸੀਂ, ਕੱਲ ਰਾਤ ਆਊ।
ਚਲੋ ਠੀਕ ਆ ਭਾਜੀ, ਫਿਰ ਸਵੇਰੇ ਫਿਰ ਲਾ ਲਾਂਗੇ।
ਓਕੇ ਜੀ, ਓਕੇ।
ਓਕੇ ਭਾਜੀ, ਓਕੇ। ਇਹ ਲਾਲੇ ਦੇ ਵੀ ਕੰਮ ਇਦਾਂ ਦੇ। ਚੱਲ ਸਵੇਰੇ ਆਉਣੀ, ਅਸੀਂ ਸੌਂਦੇ ਆਰਾਮ ਨਾਲ, ਸਵੇਰੇ ਉੱਠ ਕੇ ਚੱਲ ਜਾਂਗੇ, ਸਾਡੀ ਦਿਹਾੜੀ ਪਈ ਪਈ, ਅਸੀਂ ਤਾਂ ਰਾਤ ਸੌਣਾ ਹੀ ਆ। ਸਤਨਾਮ ਵਾਹਿਗੁਰੂ। ਲਓ ਜੀ, ਪੰਜ ਦਾ ਟਾਈਮ ਹੋ ਗਿਆ ਵਾ, ਚੱਲੀਏ ਹੁਣ। ਹੈ ਕੰਬਲ ਲੈ ਆਈਏ ਅੰਦਰੋਂ। ਲਓ ਜੀ, ਚਲੋ ਚਲੋ ਚੱਲੀਏ ਹੁਣ, ਦਿਹਾੜੀ ਪੈ ਗਈ। ਇਹ ਲਾਲੇ ਦੇ ਵੀ ਕੰਮ ਇਦਾਂ ਦੇ ਵੀ ਟਾਈਮ ਸਿਰ ਦੱਸ ਦਿਆ ਕਰ ਵੀ ਇਦਣ ਬੱਤੀ ਆਉਣੀ, ਪਤਾ ਵੀ ਕੁਝ ਨਹੀਂ ਲਾਲੇ ਨੂੰ। ਉਹ ਲੈ ਫੋਨ ਕਿਹਦਾ ਆ ਗਿਆ ਮਨੇਰੇ ਹੀ? ਉਹ ਕਈ ਰਾਤ ਦੇ ਪਹਿਲਾਂ। ਲੈ ਲਾਲੇ ਦਾ ਫੋਨ ਹੀ ਆ ਗਿਆ। ਹੈਲੋ,
ਹੈਲੋ ਜੱਸੇ।
ਹਾਂਜੀ ਹਾਂਜੀ, ਕੀ ਹਾਲ ਲਾਲਾ ਜੀ?
ਉਹ ਭਾਈ ਕੀ ਹਾਲ ਚਾਲ ਆ? ਠੀਕ ਠਾਕ ਰਿਹਾ ਰਾਤ?
ਉਹ ਵਧੀਆ ਵਧੀਆ ਲਾਲਾ ਜੀ, ਠੀਕ ਠਾਕ ਆ। ਰਾਤ ਕਾਹਦੀ ਆ ਵੀ ਰਾਤ ਤੇ ਬੱਤੀ ਨਹੀਂ ਆਈ ਲਾਲਾ ਜੀ।
ਉਹ ਬੱਤੀ ਆਈ ਨੀ?
ਉਹ ਨਹੀਂ ਨਹੀਂ ਲਾਲਾ ਜੀ, ਕੋਈ ਫਾਲਟ ਏ, ਮੈਂ ਤਾਂ ਫੋਨ ਕਰਕੇ ਗ੍ਰਿਡ 'ਚ ਪੁੱਛਿਆ, ਉਹ ਆਂਦੇ ਬੱਤੀ ਅੱਜ ਰਾਤ ਫਾਲਟ ਆ।
ਉਹ ਤੇਰਾ ਭਲਾ ਆ, ਤੂੰ ਮੈਨੂੰ ਤਾਂ ਆਂਦਾ, ਮੈਂ ਉਹਨੂੰ ਜ- ਜੱਲੇ ਨੂੰ ਫੋਨ ਕਰਕੇ ਫੋਨ ਕਰਾਂਦਾ ਬੱਤੀ ਵਾਲਿਆਂ ਨੂੰ।
ਉਹ ਲਾਲਾ ਜੀ, ਮੈਂ ਕਿੱਥੇ ਰਾਤ ਤੁਹਾਨੂੰ ਉਠਾਲਦਾ, ਮੈਂ ਤਾਂ ਆਖਿਆ ਰਾਤ ਬੱਤੀ ਨਹੀਂ ਆਉਣੀ, ਤੇ ਮੈਂ ਹੁਣ ਐਂ ਕਰਦਾ ਵੀ ਪੰਜ ਵੱਜ ਗਿਆ, ਮੈਂ ਪਿੰਡ ਨੂੰ ਆ ਚੱਲਾਂ ਲਾਲਾ ਜੀ ਹੁਣ।
ਉਹ ਤੁਹਾਡੇ ਸ਼ਦਾਈਆਂ ਵਾਲੇ ਕੰਮ, ਉਹ ਜਈ ਮੇਰਾ ਵਾਗ ਵੀ ਮੈਂ ਬੱਤੀ ਮੈਂ ਕਿੱਦਾਂ ਮਰਜ਼ੀ ਚੱਲ ਲੈਣੀ, ਤੂੰ ਮੈਨੂੰ ਦੱਸਦਾ ਸਹੀ।
ਉਹ ਚਲੋ ਲਾਲਾ ਜੀ, ਸਵੇਰੇ ਤੁਸੀਂ ਦਿਓ ਪੰਜ ਸੌ ਰੁਪਈਆ ਤੇ ਸਵੇਰੇ ਅਸੀਂ ਚਲਾ ਦਾਂਗੇ।
ਪੰਜ ਸੌ ਰੁਪਏ ਜਿਹੜਾ ਤੁਹਾਨੂੰ ਰਾਤੀ ਦਿੱਤਾ ਜੇ।
ਉਹ ਲਾਲਾ ਜੀ, ਅਸੀਂ ਰਾਤ ਇੱਥੇ ਸੁੱਤੇ ਆ ਤੇ ਉਹ ਪੰਜ ਸੌ ਗਿਆ ਕਿ ਹੁਣ ਪੰਜ ਸੌ ਅਸੀਂ ਰਾਤ ਸੌ- ਸੌਣ ਦਾ ਲਿਆ ਵਾ।
ਉਹ ਰਾਤ ਸੌਣ ਦੇ ਥੋੜੇ ਪੈਸੇ ਮਿਲਦੇ ਬਈ, ਇਹ ਤੇ ਗਲਤ ਗੱਲ ਆ ਤੇਰੀ ਬਈ ਬਈ।
ਉਹ ਲਾਲਾ, ਮੈਂ ਠੰਡ ਹੀ ਠਰ ਗਿਆ ਰਾਤ, ਕੰਬਲ ਦੇ ਵਿੱਚ ਰਾਤ ਕੱਟੀ ਆ ਮੈਂ ਤਾਂ। ਹੁਣ ਪੰਜ ਸੌ ਲਾਲਾ ਜੀ ਗਿਆ, ਨਵੇਂ ਸਿਰੇ ਪੰਜ ਸੌ ਦਓਗੇ ਤੇ ਅਸੀਂ ਆ ਜਾਂਗੇ।
ਨਾ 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 ਪੁੱਤ, ਇਹ ਨੀ ਗੱਲ ਕਰਨੀ, ਗਾਹ ਲਾਲੇ ਆ ਵੀ ਪਾਣੀ ਲਾਉਣਗੇ।
ਉਹ ਲਾਲਾ ਜੀ ਤੁਹਾਡੀ ਮਰਜ਼ੀ, ਜੇ ਲਾਉਣਾ ਤੇ ਲਾਇਓ, ਪੰਜ ਸੌ ਦਾ ਭਾਵੇਂ ਛੇ ਸੌ ਦਾ, ਮੈਂ ਨਹੀਂ ਜੀ ਆਉਣਾ। ਠੀਕ ਆ ਜੀ
ਮੈਂ ਤਾਂ ਸਾਰੀ ਦਿਹਾੜੀ ਦੁਕਾਨ ਤੇ ਬੈਠਾ ਆਈਆਂ, ਮੈਨੂੰ ਕਦੇ ਪੰਜ ਸੌ ਰੁਪਇਆ ਬਚਾ ਨਹੀਂ ਨਾ ਛੁਕਾ ਸੌਂਗੇ ਤੇ ਪੰਜ ਸੌ ਰੁਪਇਆ ਬਣਾ ਲਿਆ।
ਲਾਲਾ ਜੀ, ਜੇ ਪੰਜ ਸੌ ਦਓਗੇ ਸਵੇਰੇ ਤੇ ਆ ਜਾਂਗੇ, ਨਹੀਂ ਤੇ ਤੁਹਾਡੀ ਮਰਜ਼ੀ। ਚੰਗਾ ਲਾਲਾ ਜੀ, ਮੈਂ ਚੱਲਾਂ ਪਿੰਡ ਨੂੰ।
Bye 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 bye.
ਚੰਗਾ ਚੰਗਾ। ਇਹ ਲਾਲੇ ਦੇ ਕੰਮ ਇਦਾਂ ਦੇ ਇਹ ਦਾ ਲਾਵਾਂ। ਚੱਲ ਲਾਲਾ, ਤੂੰ ਕੀ ਯਾਦ ਕਰੇਂਗਾ। ਚੰਗਾ ਚੱਲਦੇ ਆ ਯਾਰ, ਜੇ ਆਖੋ ਦਊਗਾ ਪੰਜ ਸੌ ਰੁਪਈਆ ਤਾਂ ਆ ਜਾਂਗੇ, ਨਹੀਂ ਤੇ ਫੇਰ ਸਵਾਂਗੇ ਰਾਤ।
ਪੁੱਤ ਕਾਕੇ ਉੱਤੇ ਲੈ ਲਾ ਕੰਬਲ, ਚੰਗੀ ਤਰ੍ਹਾਂ ਲੈ ਲਾ, ਠੰਡ ਬੜੀ ਆ।
ਪੁਸ਼ਪਾ।
ਹਾਂਜੀ।
ਮੈਂ ਚੱਲਿਆ ਪਾਣੀ ਲਾਉਣ। ਕੱਲ ਉਹ ਦੱਸੇ ਨੇ ਨਾ ਮੁਫਤ ਦੇ ਪੰਜ ਸੌ ਰੁਪਏ ਲੈ ਲਿਆ।
ਨਾ ਨਾ, ਬੰਬੀ ਤੇ ਨਾ ਜਾਇਓ ਅੱਧੀ ਰਾਤ, ਕੀ ਹੋਇਆ ਕਿਨਾ।
ਤੇ ਅੱਜ ਫੇਰ ਪੰਜ ਸੌ ਰੁਪਏ ਮੰਗਦਾ ਸੀ। ਨਹੀਂ ਨਹੀਂ, ਮੈਂ ਜਾਣਾ ਹੀ ਜਾਣਾ, ਉੱਥੇ ਕੀ ਰਾਤ ਸੌਣਾ ਹੀ ਆ।
ਨਹੀਂ, ਪੰਜ ਸੌ ਰੁਪਇਆ ਅੱਗੇ ਦੇਤਾ ਤੁਸੀਂ, ਹੁਣ ਵੀ ਦੇ ਦਿਓ, ਫੇਰ ਕੀ ਹੋ ਜਾਊਗਾ?
ਉਹ ਨਹੀਂ ਯਾਰ, ਪੰਜ ਸੌ ਰੁਪਏ ਸੌਖਾ ਬਣਦਾ ਪੁਸ਼ਪਾ?
ਕੋਈ ਨਹੀਂ, ਫੇਰ ਕੀ ਆ।
ਉਹ ਨਹੀਂ ਨਹੀਂ ਪੁੱਤ, ਏਦਾਂ ਪੰਜ ਸੌ ਰੁਪਏ ਸੌਖੇ ਨਹੀਂ ਬਣਦੇ। ਸਾਰੀ ਦਿਹਾੜੀ ਬਹਿ ਬਹਿ ਕੇ ਦਿ- ਦੁਕਾਨ 'ਚ ਥੱਕ ਜਾਈਦਾ, ਫੇਰ ਕਦੇ ਜਾ ਕੇ ਰੁਪਈਏ ਪੰਜ ਸੌ ਦਾ ਮੂੰਹ ਮਿਲਦਾ। ਰੁਪਈਆ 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 ਇਕੱਠਾ ਕਰਕੇ।
ਕੋਈ ਨਹੀਂ, ਵਾਧਾ ਘਾਟਾ ਹੁੰਦਾ ਰਹਿੰਦਾ, ਕੋਈ ਨਹੀਂ, ਤੁਸੀਂ ਪੰਜ ਸੌ।
ਉਹਨੇ ਤੂੰ ਰਿਮੋਟ ਫੜ ਕੇ ਟੀਵੀ ਟੂਵੀ ਵੇਖ।
ਹਾਂ, ਤੁਸੀਂ ਆਪਣਾ ਧਿਆਨ ਰੱਖਿਓ ਚੰਗਾ, ਮੈਨੂੰ ਫਿਕਰ ਬੜੀ ਆ ਤੁਹਾਡੀ।
ਹਾਂ ਨਹੀਂ ਪੁੱਤ, ਮੈਨੂੰ ਵੀ ਤੇਰਾ ਬੜਾ ਫਿਕਰ ਹੈ ਤੇ ਆਣਾ ਮੇਰੇ ਗੁੱਗੀ ਗੁੱਗੀ ਦਾ ਧਿਆਨ ਰੱਖੀ। ਹਾਏ ਮੈਨੂੰ ਹਾਏ ਅੱਲਾ, ਕੀ ਕਹਿੰਦੀ ਆ?
ਹਾਏ ਅੱਲਾ।
ਹਾਏ ਪੁਸ਼ਪਾ, ਤੈਨੂੰ ਛੱਡ ਕੇ ਜਾਣ ਜੀਤ ਨਹੀਂ ਕਰਦਾ, ਪਰ ਪਾਣੀ ਲਾਉਣਾ ਜ਼ਰੂਰੀ ਆ।
ਤੁਹਾਨੂੰ ਮੈਂ ਆਖਿਆ ਤੁਸੀਂ ਪੰਜ ਸੌ ਰੁਪਇਆ ਦੇ ਦਿਓ, ਇੱਥੇ ਰਹੋ ਮੇਰੇ ਲਾਗੇ।
ਹਾਏ, ਪੰਜ ਸੌ ਔਖਾ ਨਹੀਂ ਉਹ ਬੰਦਾ ਪੁਸ਼ਪਾ, ਮੇਰਾ ਪੁੱਛ ਕੀ ਬਣਨਾ, ਮੇਰਾ ਹਾਲ ਔਖਾ, ਮੈਨੂੰ ਜਾਣ ਦੇ, ਮੈਨੂੰ ਜਾਣ।
ਚਲੋ ਫਿਰ ਟਾਈਮ ਨਾਲ ਜਾਓ ਤੁਸੀਂ, ਜਾਓ ਜਾਓ।
ਚੱਲ ਠੀਕ ਹੈ, ਚੱਲ ਠੀਕ। ਪਾਣੀ ਲਾਉਣਾ ਕਿਹੜਾ ਸੌਖਾ? ਕਹਿੰਦਾ ਪਾਣੀ ਲਾਉਣਾ ਬੜਾ ਔਖਾ। ਪਾਣੀ ਮੈਂ ਲਾ ਲੈਣਾ, ਪੰਜ ਸੌ ਰੁਪਇਆ ਸੌਂ ਕੇ ਲੈ ਗਿਆ ਹੈ। ਮੈਂ ਤਾਂ ਆਖਿਆ ਚਲੋ ਪਾਣੀ ਲਾਊਗਾ, ਰੁਪਈਆ ਪੰਜ ਸੌ ਦੇ ਦਾਂਗੇ। ਪਹਿਲੀ ਸੁੱਕੀ ਸੁੱਕੀ ਰਹਿ ਗਈ, ਬੱਤੀ ਵੀ ਨਹੀਂ ਆਈ ਹੈ। ਪੰਜ ਸੌ ਰੁਪਈਆ ਲੈ ਗਿਆ। ਚਲੋ ਹੁਣ ਮੈਂ ਆਪ ਪਾਣੀ ਲਾ ਲੈਣਾ। ਓ ਹਨੇਰਾ ਬੜਾ ਵਾ, ਹਨੇਰਾ ਬੜਾ ਆ। ਮੋਟਰ ਆ ਗਈ ਗਈ ਚਲੋ ਮੋਟਰ ਤੇ ਰੱਖ ਕੇ ਇੱਥੇ ਕੀ ਗੱਲ ਆ? ਪਾਣੀ ਲਾਉਣਾ ਨਾ, ਕਹੀ ਇੱਥੇ ਪਈ, ਬਿਸਤਰਾ ਇੱਥੇ ਪਿਆ, ਐਵੇਂ ਹੀ ਪੰਜ ਸੌ ਰੁਪਈਆ ਲੈ ਲੈਣਾ। ਆਪ ਹੀ ਲਾ ਲੈਣੇ ਪਾਣੀ ਹੈਂ। ਰਾਤ ਸੌਂ ਕੇ ਪੰਜ ਸੌ ਲੈ ਗਿਆ। ਹੂੰ, ਆ ਲੈ ਫੜ ਯਾਰ, ਅੱਜ ਦੀ ਰਾਤ ਪੁਸ਼ਪਾ ਕੋ ਨਾ ਸਵਾਂਗੇ। ਓਹੋ, ਆ ਲੈ ਇੰਨਾ ਹੀ ਹੋ ਢੀਠ ਕਦੇ ਕਈ ਨਹੀਂ ਪਰਾਂ ਕੀਤੀ ਗਈ ਇਹਦੇ ਕੋਲ। ਮੈਂ ਕਈ ਪਰਾਂ ਕਰਦੇ ਬੂਹੇ 'ਚ, ਮੈਂ ਤੇ ਪੈਰ ਨੂੰ ਵੱਜ ਜਾਣੀ। ਹੂੰ ਆ ਉੱਥੇ ਦਾਤੀ ਰੱਖ ਗਿਆ, ਖਾਦ ਵਾਲੇ ਬੋਰੇ ਹੀ ਪਏ। ਦੇਖੋ ਕਿ ਐਵੇਂ ਕਹਿੰਦੇ ਕੋਈ ਬਗਾਨੇ ਬੰਦੇ ਕੋਲ ਤਾਂ ਗੂੰ ਨਹੀਂ ਛਡਾਉਣਾ ਚਾਹੀਦਾ, ਸਾਰੇ ਵਿਹੜੇ 'ਚ ਖਿਲਾਰ ਦਿੰਦਾ ਹੈ। ਬੋਰੇ ਸਾਰੇ ਖਿਲਾਰ ਛੜੇ ਆ। ਮਤਲਬ ਰਾਤ ਕੱਟੀ ਕਿ ਬੋਰਾ ਬੜਾ ਪਿਆ ਕਰ ਜਾ, ਖਾਦ ਖਰਾਬ ਹੋਣ ਦੀ ਕੋਈ ਹੋਏ।
ਕੋਈ ਨਹੀਂ ਕੰਮ ਇਹਨੂੰ ਕਰਨਾ ਉਹਦਾ ਸਵਾਦ ਨਾ। ਰੁਪਈਆ ਪੰਜ ਸੌ ਸੁੱਕਾ ਲੈ ਗਿਆ। ਆਹ ਇੱਥੇ ਸੋਨੇ ਆਰਾਮ ਨਾਲ ਨਿਆਣੇ ਚਲੋ ਪੁਸ਼ਪਾ ਨਾਲ ਸੋ ਜਾਣਗੇ। ਆਹ, ਇਹ ਪੈਂਟ ਪਾਉਣੀ ਆ ਉਹਦੀ। ਆਹ, ਹਮ, ਬੱਤੀ ਆਈ ਨਹੀਂ ਅਜੇ। ਬਾਬਾ ਹੀ ਕਹਿੰਦਾ ਸੀ ਆਉਂਦੀ ਦਸਾਂ, ਕਹਿੰਦਾ ਸੋਨੇ ਕਰੀ।
ਵੀ ਰਿਆ ਸਾਢੇ ਨੌ ਹੋ ਗਈ ਓ ਤੇ ਅੱਜ ਲਾਈਟ ਆਉਣ ਵਾਲੀ ਆ।
ਹਾਂ ਹਾਂ, ਬੱਬੀਆਂ ਦੀ।
ਆਹੋ, ਤੇ ਉਹ ਨਾ ਲਾਲਾ ਅੱਜ ਗਿਆ ਹੋਣਾ ਈ।
ਠੀਕ ਆ, ਠੀਕ ਆ।
ਤੇ ਲਾਲੇ ਨੂੰ ਅੱਜ ਡਰਾਈਏ।
ਕੋਈ ਨਹੀਂ, ਡਰਾ ਦਿੰਦੇ ਹਾਂ।
ਤੇ ਲਾਲਾ ਮੈਂ ਵੇਖਿਆ ਹੀ ਜਾਂਦਾ ਤੇ ਲਾਲਾ ਪਹੁੰਚ ਗਿਆ ਈ ਉੱਥੇ।
ਹਾਂ ਹਾਂ,
ਐਂ ਕਰੀਏ, ਲਾਲਾ ਡਰਾਈਏ।
ਕੋਈ ਨਹੀਂ, ਡਰਾ ਦਿੰਦੇ ਹਾਂ।
ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਲਾਲੇ ਨੂੰ ਪੰਜ ਸੌ ਸਾਨੂੰ ਦਿੱਤਾ ਤਾਂ ਹੈਗਾ, ਤੇ ਜੇ ਅੱਜ ਵੀ ਦੇ ਦਿੰਦਾ ਰੁਪਈਆ ਹਜ਼ਾਰ ਬਣ ਜਾਣਾ।
ਹਾਂ
ਤੇ ਜੇ ਲਾਲਾ ਇਦਾਂ ਹੀ ਡਹਿ ਪਿਆ ਜਾਣ ਤੇ ਫੇਰ ਤਾਂ ਰੁਪਈਆ ਨਹੀਂ ਬਣਿਆ ਕਰਨਾ।
ਹਾਂ ਹਾਂ, ਕੋਈ ਨਹੀਂ, ਡਰਾ ਦਿੰਦੇ ਹਾਂ, ਅੱਗੇ ਚਲੇ।
ਚੱਲ ਫੇਰ ਚੱਲੀਏ, ਚੱਲ ਉੱਠ।
ਚਲੋ ਚਲੀਏ।
ਵੀ ਰਿਹਾ ਤੇ ਜੇ ਦੌੜਨਾ ਪਿਆ ਤੇ ਦੌੜ ਲਈ, ਕਦੀ ਲਾਲਾ ਪੂਰਾ ਡਰਾਉਣਾ ਹੀ।
ਹਾਂ ਹਾਂ, ਕੋਈ ਨਹੀਂ, ਮੈਂ ਕਿਹਾ ਪੂਰਾ ਡਰਾਵਾਂਗੇ।
ਚੱਲ ਆ ਜਾ। ਲਾਲਾ ਵੀ ਘਰਾੜੇ ਮਾਰਨ ਡਿਆ, ਲਾਲਾ ਵੀ ਘਰਾੜੇ ਮਾਰਨ ਡਿਆ।
ਹਾਂ,
ਐਂ ਕਰ, ਕੋਠੇ ਤੇ ਚੜੀਏ। ਆਪਾਂ ਇਹਨਾਂ ਦਾ ਡੱਬਾ ਫੜ, ਉੱਤੇ ਲੈ ਜਾ।
ਓਏ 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 ਪੁਸ਼ਪਾ, ਓਏ ਪੁਸ਼ਪਾ, ਕੀਓ ਮੈਂ ਡਰਦਾ, ਮੈਂ ਡਰਦਾ, ਮੈਂ ਡਰਦਾ, ਮੈਂ ਡਰਦਾ, ਮੈਂ ਡਰਦਾ, ਮੈਂ ਡਰਦਾ, ਮੈਂ ਡਰਦਾ। ਮੈਂ ਡਰਦਾ, ਮੈਂ ਡਰਦਾ।
ਡਰਦਾ ਡਰਦਾ ਮੈਂ ਡਰਦਾ ਕੀ ਆ ਪੁਸ਼ਪਾ? ਹਾਏ ਹਾਏ ਹਾਏ, ਮੈਂ ਡਰਦਾ, ਮੈਂ ਡਰਦਾ, ਮੈਂ ਡਰਦਾ। ਕੌਣ ਹੋਏ? ਉਹ ਕੌਣ ਹੋਏ? ਉਹ ਕੌਣ? ਉਹ ਕੌਣ ਹੋਏ? ਕਿਹੜਾ ਮੈਂ ਕੋਲ ਓਏ? ਉਹ ਕੌਣ ਹੋਏ? ਹੂੰ ਹੂੰ ਠੀਕ ਹੈ, ਕੋਈ ਨਹੀਂ। ਰਾਮ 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 ਰਾਮ।
ਲਾਲਾ।
ਓਏ, ਕੋਈ ਹੈ ਨਹੀਂ ਆ, ਪਰ ਕਾਹਦੀਆਂ ਆਵਾਜ਼ਾਂ ਜਿਹੀਆਂ ਆਉਂਦੀਆਂ?
ਲਾਲਾ, ਤੇਰੀ ਮੌਤ ਵਾਜਾਂ ਮਾਰਦੀ ਆ।
ਉਹ ਕੌਣ ਹੈ? ਉਹ ਕੌਣ ਹੈ? ਉਹ ਕੌਣ ਹੈ? ਉਹ ਭੂਤ ਆ! ਭੂਤ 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 ਭੂਤ!
ਹਾਏ ਅੱਲਾ, ਮੈਂ ਤੇ ਡਰ ਗਈ।
ਤੂੰ ਹਾਏ ਹਾਏ, ਤੂੰ ਕਾਹਦੀ ਡਰੀ ਆ? ਕਿਹੜਾ ਡਰਿਆ ਨੇ ਬੈ?
ਹਾਏ ਹਾਏ, ਬਾਬੇ ਸੰਗਲ ਸੱਦਾ।
ਭੂਤ!
ਹਾਏ, ਕਿੱਥੋਂ?
ਭੂਤ ਭੂਤ!
ਹਾਏ, ਹੁਣ ਸੁਣ ਜੋ ਮੈਂ ਸਵੇਰੇ ਬਾਬੇ ਸ ਪਾਣੀ ਦੇਵਾਂ ਤੈਨੂੰ?
ਪੁਸ਼ਪਾ! ਪੁਸ਼ਪਾ! ਪੁਸ਼ਪਾ!
ਪਾਣੀ ਦੇ।
ਭੂਤ, ਪਾਣੀ ਭੂਤ, ਪੁਸ਼ਪਾ!
ਹਾਏ, ਪਾਣੀ ਪੀਓ, ਪਾਣੀ ਪੀਓ। ਹਾਏ, ਲਾਲੇ ਨੂੰ ਕੀ ਹੋ
ਪੁਸ਼ਪਾ, ਪੱਕਾ ਵਾਲੀ ਪੈਲੀ ਭੂਤ।
ਸੁ-
ਆਪਾਂ ਖੇਤੀਬਾੜੀ ਦਾ ਕੰਮ ਨਹੀਂ ਕਰਨਾ।
ਹਾਂ, ਤੁਹਾਨੂੰ ਮੈਂ ਦੱਸ
ਮੈਨੂੰ ਖੇਤੀਬਾੜੀ ਦੇ ਦੋ ਦੋ ਭੂਤ, ਦੋ ਭੂਤ ਦੇ ਛੁੱਟੂ। ਮੈਂ ਖੇਤੀ ਦਾ ਕੰਮ ਨਹੀਂ ਕਰਨਾ।
ਹਾਏ ਅੱਲਾ।
ਮੈਂ ਖੇਤੀ ਦਾ ਕੰਮ ਨਹੀਂ ਕਰਨਾ।
ਹਾਏ।
ਹਾਏ, ਮੈਂ ਨਹੀਂ ਕਰਨਾ।
ਹਾਏ।
ਮੈਂ ਤਾਂ ਦੋ ਦੋ ਮੱਝਾਂ ਪਾਲਣੀਆਂ ਤੇ ਦੁੱਧ ਪਾਵਾਂਗੇ, ਭਈਆ ਰੱਖ ਲਾਂਗੇ ਬਈ।
ਛੱਡੋ। ਤੇ ਦੋ ਡੰਗਰ ਰੱਖ ਲਓ ਮਜ਼ੇ ਨਾਲ।
ਮੇਰਾ ਵੀ ਉਹ ਸ਼ਰਾਬ, ਮੈਂ ਤੈਨੂੰ ਦੱਸਣ ਡਿਆ, ਮੱਝਾਂ ਡੰਗਰੀ ਹੁੰਦੀਆਂ ਵਾ ਪੁੱਤ।
ਹਾਂਜੀ।
ਮੱਝਾਂ ਡੰਗਰੀ ਹੁੰਦੀਆਂ ਵਾ, ਮੈਂ ਉਹ ਉਹ ਰੱਖ ਲੈਣੀਆਂ ਤੇ ਦੋ ਭਈਆ ਰੱਖ ਲਾਂਗੇ ਤੇ ਪੱਠੇ ਪਾ ਮੈਂ ਨਹੀਂ ਰੱਖਣਾ।
ਪੈਲੀ ਪੂਲੀ ਚ ਕੀ ਰੱਖਿਆ ਵਾ?
ਹਾਂ, ਤੇ ਸੋ ਜਾ ਹੁਣ।
ਚਲ ਸੋ ਜਾ, ਮੈਂ ਸਵੇਰੇ ਬਾਬੇ ਸੰਗੇ ਨੂੰ ਸੱਦੂਗੀ।
ਹਾਂ, ਠੀਕ ਆ।
ਸੋ ਜਾਓ।
ਆਏ ਹਾਏ ਭੂਤ।